ਬੁੱਲ੍ਹੇ ਸ਼ਾਹ ਪੰਜਾਬੀ ਦਾ ਮਹਾਨ ਕਵੀ। ਬੁੱਲ੍ਹੇ ਸ਼ਾਹ ਨੇ ਆਪਣੀਆਂ ਰਚਨਾਵਾਂ ਵਿੱਚ ਮਹੀਨਿਆਂ ਦੀ ਵੀ ਉਸਤਤ ਕੀਤੀ ਹੈ। ਬੁੱਲ੍ਹੇ ਸ਼ਾਹ ਮਾਘ ਤੇ ਫੱਗਣ ਮਹੀਨੇ ਬਾਰੇ ਕੀ ਵਿਚਾਰ ਦੇ ਰਹੇ ਹਨ, ਕਿਸ ਅੰਦਾਜ਼ ਵਿੱਚ ਉਹਨਾਂ ਨੇ ਕਵਿਤਾ ਲਿਖੀ, ਅੱਜ ਤੁਹਾਡੇ ਨਾਲ ਉਹ ਸਾਂਝੀ ਕਰਦੇ ਹਾਂ। 2 ਮਹੀਨਿਆਂ ਦੀ ਇਸ ਕਰਕੇ ਕਿ ਇਹਨਾਂ ਦੋਨਾਂ ਮਹੀਨਿਆਂ ਦੀ ਆਪਸ ਵਿੱਚ ਥੋੜ੍ਹੀ ਬੜੀ ਉਹਦੀ ਕਵਿਤਾ ਦੇ ਵਿੱਚ ਅਟੈਚਮੈਂਟ ਨਜ਼ਰ ਆਉਂਦੀ ਹੈ। ਇਸ ਕਰਕੇ ਅਸੀਂ ਮਾਘ ਅਤੇ ਫੱਗਣ 2 ਮਹੀਨਿਆਂ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮਾਘ ਮਹੀਨੇ ਬਾਰੇ ਬੁੱਲ੍ਹੇ ਸ਼ਾਹ ਕੀ ਲਿਖ ਰਹੇ ਆ? ਕਹਿੰਦੇ, ਮਾਘੀ ਨਹਾਵਣ ਮੈਂ ਚੱਲੀ, ਜੋ ਤੀਰਥ ਕਰ ਸਮਿਆਨ, ਗਜ ਗਜ ਬਰਸੇ ਮੇਘਲਾ, ਮੈਂ ਰੋ ਰੋ ਕਰਾਂ ਇਸ਼ਨਾਨ। ਮਾਘੀ ਨਹਾਵਣ ਮੈਂ ਚੱਲੀ, ਜੋ ਤੀਰਥ ਕਰ ਸਮਿਆਨ, ਗਜ ਗਜ ਬਰਸੇ ਮੇਘਲਾ, ਮੈਂ ਰੋ ਰੋ ਕਰਾਂ ਇਸ਼ਨਾਨ। ਮਾਘ ਮਹੀਨੇ ਗਏ ਉਲਾਂਘ, ਨਵੀਂ ਮੁਹੱਬਤ ਬਹੁਤੀ ਤਾਂਘ। ਮਾਘ ਮਹੀਨੇ ਗਏ ਉਲਾਂਘ, ਨਵੀਂ ਮੁਹੱਬਤ ਬਹੁਤੀ ਤਾਂਘ। ਇਸ਼ਕ ਮੁਅੱਜ਼ਨ ਦਿੱਤੀ ਬਾਗ, ਪੜ੍ਹਾਂ ਨਮਾਜ਼ ਪੀਆ ਦੀ ਤਾਂਘ। ਦਵਾਈ ਕੀ ਕਰਾਂ, ਦਵਾਈ ਕੀ ਕਰਾਂ। ਆਖਾਂ ਪਿਆਰੇ ਮੈਂ ਵੱਲ ਆ, ਆਖਾਂ ਪਿਆਰੇ ਮੈਂ ਵੱਲ ਆ, ਤੇਰੇ ਮੁਖ ਵੇਖਣ ਦਾ ਚਾਅ। ਆਖਾਂ ਪਿਆਰੇ ਮੈਂ ਵੱਲ ਆ, ਤੇਰੇ ਮੁਖ ਵੇਖਣ ਦਾ ਚਾਅ। ਭਾਵੇਂ ਹੋਰ ਤੱਤੀ ਨੂੰ ਤਾ, ਭਾਵੇਂ ਹੋਰ ਤੱਤੀ ਨੂੰ ਤਾ, ਬੁੱਲ੍ਹਾ ਸ਼ਾਹ ਨੂੰ ਆਣ ਮਿਲਾ, ਬੁੱਲ੍ਹਾ ਸ਼ਾਹ ਨੂੰ ਆਣ ਮਿਲਾ। ਤੇਰੀ ਹੋ ਰਹਾਂ, ਤੇਰੀ ਹੋ ਰਹਾਂ। ਬੁੱਲ੍ਹੇ ਸ਼ਾਹ ਕਿੰਨੀਆਂ ਡੂੰਘੀਆਂ ਰਮਜ਼ਾਂ ਦੇ ਵਿੱਚ ਉਸ ਅੱਲਾ ਨੂੰ ਯਾਦ ਕਰ ਰਿਹਾ।
ਮਾਘੀ ਨਹਾਵਣ ਮੈਂ ਚਲੀ, ਜੋ ਤੀਰਥ ਕਰ ਇਸ਼ਨਾ ਸਮਿਆਨ। ਗੱਜ ਗੱਜ ਬਰਸੇ ਮੇਘਲਾ, ਮੈਂ ਰੋ ਰੋ ਕਰਾਂ ਇਸ਼ਨਾਨ। ਮਾਘ ਮਹੀਨੇ ਗਏ ਉਲਾਂਘ, ਮਾਘ ਮਹੀਨੇ ਗਏ ਉਲਾਂਘ, ਨਵੀਂ ਮੁਹੱਬਤ ਬਹੁਤੀ ਤਾਂਘ। ਮਹੀਨੇ ਵੀ ਲੰਘ ਗਏ, ਨਵੀਂ ਮੁਹੱਬਤ ਦਾ ਜਜ਼ਬਾ ਤਾਂਘ, ਤੇਰੇ ਮਿਲਣ ਦੀ ਤਾਂਘ। ਇਸ਼ਕ ਮੁਅੱਜ਼ਨ ਦਿੱਤੀ ਬਾਂਗ, ਪੜ੍ਹਾਂ ਨਮਾਜ਼ ਪੀਆ ਦੀ ਤਾਂਘ। ਨਮਾਜ਼ ਪੜ੍ਹਦਿਆਂ ਤੇਰੀ ਤਾਂਘ ਲੱਗੀ ਹੋਈ ਆ। ਦਵਾਈ ਕੀ ਕਰਾਂ, ਦੁਆਈ ਦੁਆਈ ਕੀ ਕਰਾਂ, ਹੁਣ ਮੈਂ ਕੀ ਦੁਆਵਾਂ ਕਰਾਂ, ਮੈਨੂੰ ਤੇ ਤੇਰੀ ਤਾਂਘ ਲੱਗੀ ਹੋਈ ਆ। ਆਖਾਂ ਪਿਆਰੇ ਮੈਂ ਵਾਲਿਆ, ਆਪਣੇ ਪਿਆਰੇ ਨੂੰ ਕਹਾਂ ਮੇਰੇ ਵੱਲ ਆ ਜਾ, ਤੇਰੇ ਮੁਖ ਵੇਖਣ ਦਾ ਚਾਅ। ਮੈਨੂੰ ਤੇਰੇ ਮੁਖ ਵੇਖਣ ਦਾ ਚਾਅ ਆ। ਭਾਵੇਂ ਹੋਰ ਤੱਤੀ ਨੂੰ ਤਾ, ਭਾਵੇਂ ਹੋਰ ਮੈਨੂੰ ਦੁੱਖ ਦੇ, ਹੋਰ ਮੇਰੇ ਸਰੀਰ ਨੂੰ ਦੁੱਖਾਂ ਨਾਲ ਭਰ ਦੇ, ਬੁੱਲ੍ਹਾ ਸ਼ਾਹ ਨੂੰ ਆਣ ਮਿਲਾ। ਪਰ ਬੁੱਲ੍ਹੇ ਨੂੰ ਉਹਦਾ ਸ਼ੌਹ, ਉਸਦਾ ਪਿਆਰਾ ਆਣ ਕੇ ਮਿਲਾ ਦੇ, ਕਿਉਂਕਿ ਤੇਰੀ ਹੋਰ ਹਾਂ ਮੈਂ, ਤੇਰੀ ਹੋਰ ਹਾਂ, ਤੇਰਾ ਹੋ ਗਿਆ ਮੈਂ ਹੁਣ। ਅੱਗੇ ਹੁਣ ਫੱਗਣ ਮਹੀਨੇ ਵਿੱਚ ਕੀ ਕਹਿ ਰਿਹਾ? ਫੱਗਣ ਫੁੱਲੇ ਖੇਤ ਜਿਉਂ ਬਣ ਤਣ ਫੂਲ ਸ਼ਿੰਗਾਰ, ਹਰ ਡਾਲੀ ਫੁੱਲ ਪੱਤੀਆਂ ਗਲ ਫੁੱਲ ਫੂਲਣ ਦੇ ਹਾਰ। ਫੱਗਣ ਦੇ ਮਹੀਨੇ ਵਿੱਚ ਜਿਵੇਂ ਫੁੱਲ ਖੇਤਾਂ ਵਿੱਚ ਸ਼ਿੰਗਾਰ ਜਾਂਦੇ ਆ, ਫੁੱਲ ਖਿੜ ਜਾਂਦੇ ਆ। ਫੱਗਣ ਫੁੱਲੇ ਖੇਤ ਜਿਉਂ ਬਣ ਤਣ ਫੂਲ ਸ਼ਿੰਗਾਰ, ਚਾਰ ਚੁਫੇਰੇ ਬਨਸਪਤੀ ਜਿਹੜੀ ਆ ਉਹ ਖਿੜ ਗਈ ਆ, ਸ਼ਿੰਗਾਰੀ ਗਈ ਆ। ਹਰ ਡਾਲੀ ਫੁੱਲ ਪੱਤੀਆਂ ਗਲ ਫੂਲਣ ਦੇ ਹਾਰ, ਹਰ ਡਾਲੀਆਂ ਹੀ, ਹਰ ਟਹਿਣੀ ਦੇ ਉੱਤੇ ਪੱਤਿਆਂ ਦਾ, ਫੁੱਲਾਂ ਦਾ ਹਾਰ ਬਣ ਖਲੋਤੀਆਂ। ਹੋਰੀ ਖੇਲਣ ਸਈਆਂ ਫੱਗਣ, ਮੇਰੇ ਨੈਣ ਝਲਾਰੀ ਵਗਣ। ਹੋਰੀ ਖੇਲਣ ਸਈਆਂ ਫੱਗਣ, ਹੋਰ ਤੇ ਸਾਰੇ ਇਸ ਫੱਗਣ ਦੇ ਮਹੀਨੇ ਦੇ ਖੁਸ਼ਬੂਦਾਰ ਫੁੱਲਾਂ ਨੂੰ ਵੇਖ ਕੇ ਸਈਆਂ ਸਵਾਣੀਆਂ, ਸਾਰੀ ਖਲਕਤ ਖੁਸ਼ ਹੋ ਰਹੀ ਆ। ਮੇਰੇ ਨੈਣ ਝਲਾਰੀ ਵਗਣ, ਪਰ ਮੇਰਿਆਂ ਨੈਣਾਂ ਵਿੱਚੋਂ ਤੇਰੇ ਦੀਦਾਰਾਂ ਲਈ ਅੱਥਰੂਆਂ ਦੀ ਝੜੀ ਲੱਗੀ ਹੋਈ ਆ। ਔਖੇ ਜਿਉਂਦਿਆਂ ਦੇ ਦਿਨ ਤੱਗਣ, ਮੇਰੇ ਤੇ ਹੁਣ ਜਿਹੜੇ ਦਿਨ ਲੰਘ ਰਹੇ ਆ ਜ਼ਿੰਦਗੀ ਦੇ, ਉਹ ਬੜੇ ਔਖੇ ਲੰਘ ਰਹੇ ਆ। ਜਿਹੜਾ ਦਿਨ ਚੜ੍ਹਦਾ ਉਹ ਤੇਰੀ ਯਾਦ ਵਿੱਚ ਚੜ੍ਹਦਾ, ਤੇਰੀ ਤਾਂਘ ਵਿੱਚ ਚੜ੍ਹਦਾ ਅਤੇ ਬੜਾ ਔਖਾ ਹੋ ਕੇ ਬੀਤਦਾ ਆ। ਸੀਨੇ ਬਾਣ ਪ੍ਰੇਮ ਦੇ ਲੱਗਣ, ਮੇਰੇ ਹਿੱਕ ਦੇ ਵਿੱਚ, ਸੀਨੇ ਦੇ ਵਿੱਚ ਤੇਰੇ ਪਿਆਰ ਦੇ ਬਾਣ ਆ ਕੇ ਖਿੱਚ ਖਿੱਚ ਕੇ ਵੱਜਦੇ ਆ। ਹੋਰੀ ਹੋ ਰਹੀ, ਮੈਂ ਹੋਰ ਦੀ ਹੋਰ ਹੀ ਹੋ ਰਹੀ ਹਾਂ। ਜੋ ਕੁਝ ਰੋਜ਼ ਅਜਲ ਥੀ ਹੋਈ, ਲਿਖੀ ਕਲਮ ਨਾ ਮੇਟੈ ਕੋਈ। ਜੋ ਕੁਝ ਰੋਜ਼ ਅਜਲ ਥੀ ਹੋਈ, ਲਿਖੀ ਕਲਮ ਨਾ ਮੇਟੈ ਕੋਈ। ਦੁੱਖਾਂ ਸੂਲਾਂ ਦਿੱਤੀ ਢੋਈ, ਬੁੱਲ੍ਹਾ ਸ਼ਾਹ ਨੂੰ ਆਖੈ ਕੋਈ। ਮੇਰੇ ਨਾਲ ਦੇ ਅਲੱਗ ਹੀ ਇਹ ਭਾਣਾ ਵਾਪਰਿਆ, ਮੈਂ ਤੇ ਤੇਰੇ ਪਿਆਰ ਦੇ ਵਿੱਚ ਹਰ ਵੇਲੇ ਤੇਰੀ ਤਾਂਘ ਦੇ ਵਿੱਚ, ਤੇਰੀ ਯਾਦ ਦੇ ਵਿੱਚ ਅੱਥਰੂ ਵਹਾਉਂਦਾ ਆ। ਮੇਰੇ ਨਾਲ ਇਹ ਜੋ ਕਲਮ ਤੋਂ ਲਿਖਿਆ ਗਿਆ, ਇਹਨੂੰ ਕੋਈ ਮੇਟ ਨਹੀਂ ਸਕਦਾ। ਮੈਂ ਤੇ ਤੇਰਾ ਹੋ ਗਿਆ। ਦੁੱਖਾਂ ਸੂਲਾਂ ਦਿੱਤੀ ਢੋਈ, ਹੁਣ ਤੇ ਦੁੱਖ ਜਿਹੜੇ ਆ ਉਹ ਮੇਰਾ ਸਾਥ ਬਣ ਗਏ ਆ। ਦੁੱਖਾਂ ਸੂਲਾਂ ਦਿੱਤੀ ਢੋਈ, ਇਹ ਬਿਰਹੇ ਦੇ ਦੁੱਖ ਜਿਹੜੇ ਆ, ਤੇਰੇ ਵਿਛੋੜੇ ਦੇ ਦੁੱਖ ਜਿਹੜੇ ਆ, ਇਹ ਮੇਰੇ ਹਿਰਦੇ ਨੂੰ ਛੂੰਹਦੇ ਆ। ਬੁੱਲ੍ਹਾ ਸ਼ਾਹ ਨੂੰ ਆਖੇ ਕੋਈ, ਬੁੱਲ੍ਹਾ ਕਹਿ ਰਿਹਾ ਕਿ ਉਹ ਮੇਰੇ ਮਾਲਕ ਨੂੰ ਕੋਈ ਕਵੇ, ਜਿਸ ਨੂੰ ਰੋ ਰਹੀ, ਜਿਹਨੂੰ ਮੈਂ ਰੋ ਰਹੀ ਹਾਂ, ਉਹਨੂੰ ਜਾ ਕੇ ਕੋਈ ਦੱਸੇ ਕਿ ਮੈਂ ਤੇਰੀ ਹੋ ਗਈ ਹਾਂ, ਤੇਰੇ ਬਗੈਰ ਮੇਰਾ ਕੋਈ ਨਹੀਂ ਆ। ਤੇਰੀ ਯਾਦ ਦੇ ਵਿੱਚ ਹੀ ਹੁਣ ਸਾਰਾ ਕੁਝ ਹੀ ਬੀਤ ਰਿਹਾ, ਜੋ ਦੁੱਖ ਝੱਲ ਰਿਹਾ ਤੇਰੀ ਯਾਦ ਦੇ ਵਿੱਚ ਝੱਲ ਰਿਹਾ। ਫੱਗਣ ਫੁੱਲੇ ਖੇਤ ਜਿਉਂ, ਬਣ ਤਿਣ ਫੂਲ ਸ਼ਿੰਗਾਰ, ਹਰ ਡਾਲੀ ਫੁੱਲ ਪੱਤੀਆਂ ਗਲ ਫੂਲਣ ਦੇ ਹਾਰ। ਹੋਰੀ ਖੇਲਣ ਸਈਆਂ ਫੱਗਣ, ਮੇਰੇ ਨੈਣ ਝਲਾਰੀ ਵਗਣ, ਔਖੇ ਜਿਉਂਦਿਆਂ ਦੇ ਦਿਨ ਤੱਗਣ, ਸੀਨੇ ਬਾਣ ਪ੍ਰੇਮ ਦੇ ਲੱਗਣ। ਹੋਰੀ ਹੋ ਰਹੀ, ਜੋ ਕੁਝ ਰੋਜ਼ ਅਜਲ ਥੀ ਹੋਈ, ਲਿਖੀ ਕਲਮ ਨਾ ਮੇਟੇ ਕੋਈ। ਦੁੱਖਾਂ ਸੂਲਾਂ ਦਿੱਤੀ ਢੋਈ, ਬੁੱਲ੍ਹਾ ਸ਼ਾਹ ਨੂੰ ਆਖੇ ਕੋਈ, ਜਿਸ ਨੂੰ ਰੋ ਰਹੀ, ਜਿਸ ਨੂੰ ਰੋ ਰਹੀ। ਬੁੱਲ੍ਹਾ ਸ਼ਾਹ ਫਕੀਰ ਫਕੀਰਾਂ ਦੀ ਕੋਈ ਜਾਤ, ਕੋਈ ਮਜ਼ਹਬ ਕੁਝ ਨਹੀਂ ਰਹਿ ਜਾਂਦਾ। ਉਹ ਸਿਰਫ ਇੱਕ ਪਰਮਾਤਮਾ, ਇੱਕ ਅੱਲਾ, ਇੱਕ ਈਸ਼ਵਰ, ਇੱਕ ਰਾਮ, ਉਹਦੇ ਭਗਤ ਬਣ ਜਾਂਦੇ ਆ। ਉਹਨਾਂ ਨੂੰ ਹਰ ਇੱਕ ਦੇ ਵਿੱਚ ਉਹੀ ਨਜ਼ਰ ਆਉਂਦਾ ਅਤੇ ਉਹਦੀ ਯਾਦ ਵਿੱਚ ਹੀ ਉਹ ਜੋ ਕੁਝ ਮੂੰਹੋਂ ਬੋਲਦੇ ਆ, ਲਿਖਦੇ ਆ, ਉਹ ਫਿਰ ਉਹਨਾਂ ਦੀਆਂ ਯਾਦਾਂ ਬਣ ਕੇ ਰਹਿ ਜਾਂਦੀਆਂ। ਉਹਨਾਂ ਨੂੰ ਪੜ੍ਹ ਕੇ, ਸੁਣ ਕੇ ਉਹਨਾਂ ਦੀ ਜ਼ਿੰਦਗੀ ਬਾਰੇ ਪਤਾ ਲੱਗਦਾ। ਇਸ ਕਰਕੇ ਬੁੱਲ੍ਹਾ ਵੀ ਉਹ ਫਕੀਰ ਹੋਇਆ ਜਿਹੜਾ ਜਾਤਾਂ ਮਜ਼ਹਬਾਂ ਤੋਂ ਉੱਪਰ ਉੱਠ ਗਿਆ, ਜਿਹਨੇ ਆਪਣੇ ਜਾਤ ਮਜ਼ਹਬ ਨੂੰ ਜਾਂ ਕਿਸੇ ਸ਼ਰੀਕ ਨੂੰ ਅਹਿਮੀਅਤ ਨਹੀਂ ਦਿੱਤੀ, ਉਸ ਅੱਲ੍ਹਾ ਦੀ ਬੰਦਗੀ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ। ਪੰਜਾਬੀ ਬੋਲੀ ਦੀ ਇੱਕ ਨਵੀਂ ਕਵਿਤਾਵਾਂ ਲਿਖ ਕੇ ਇੱਕ ਨਵੀਂ ਜਿਹੜੀ ਉਹਨਾਂ ਦੀ ਦੇਣ ਆ, ਉਹਨਾਂ ਨੇ ਪੰਜਾਬੀ ਬੋਲੀ ਨੂੰ ਦਿੱਤੀ। ਪੰਜਾਬੀ ਬੋਲੀ ਦੇ ਵਿੱਚ ਉਹਨਾਂ ਨੇ ਅਨੇਕਾਂ ਕਲਾਮ ਲਿਖੇ ਜੋ ਪੜ੍ਹ ਕੇ ਇਹ ਪਤਾ ਲੱਗਦਾ ਕਿ ਬੁੱਲ੍ਹਾ ਸ਼ਾਹ ਇੱਕ ਪੰਜਾਬ ਦਾ ਬੜਾ ਮਹਾਨ ਸੂਫੀ ਕਵੀ ਹੋਇਆ, ਫਕੀਰ ਹੋਇਆ, ਅੱਲ੍ਹਾ ਦਾ ਪਿਆਰਾ ਹੋਇਆ। ਸੋ ਇੰਨਿਆਂ ਹੀ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।